ਇਸ ਤਰ੍ਹਾਂ ਜਿਵੇਂ ਰੇਤ ਖਾਈਦੀ, ਇਦਾਂ ਹੁੰਦਾ ਪਹਿਲਾਂ ਨਾਮ ਕਿਰਕਰਾ, ਮਨ ਨਹੀਂ ਟਿਕਦਾ। ਕਈ ਕਹਿੰਦੇ ਮਨ ਨਹੀਂ ਟਿਕਦਾ, ਜਪੀਏ ਕਿਵੇਂ? ਕਈ ਤਾਂ ਜਪਦੇ ਹੀ ਨਹੀਂ। ਪਹਿਲਾਂ ਨਹੀਂ ਮਨ ਟਿਕਦਾ ਤੇ ਪਹਿਲਾਂ ਸਿੱਖ ਇਸ ਸ਼ਰਤ ਤੇ ਨਾਮ ਜਪਦਾ ਹੀ ਨਹੀਂ ਕਿ ਮੇਰਾ ਮਨ ਜ਼ਰੂਰ ਟਿਕ ਜਾਏ ਅੱਜ ਹੀ। ਸਿੱਖ ਦਾ ਕੰਮ ਕੀ ਹੈ? ਗੁਰੂ ਦਾ ਹੁਕਮ ਮੰਨਣਾ, ਗੁਰੂ ਸਾਹਿਬ ਦਾ ਹੁਕਮ ਮੰਨੀ ਜਾਣਾ। ਜੋ ਮਹਾਰਾਜ ਨੇ ਕਿਹਾ, ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਗੁਰੂ ਸਾਹਿਬ ਨੇ ਜੋ ਕੁਝ ਕਿਹਾ ਉਹਨੂੰ ਕਰੀ ਚਲੋ ਗੁਰੂ ਕੇ ਸਿੱਖੋ, ਉਹਨੂੰ ਕਰਨਾ ਭਾਵੇਂ ਉਹ ਕਿਵੇਂ ਦਾ ਵੀ ਕੰਮ ਹੋਵੇ, ਉਹ ਕੰਮ ਕਰੀ ਜਾਣਾ। ਪਹਿਲਾਂ ਕੌੜਾ ਲੱਗੇਗਾ ਨਾਮ ਜਿਹੜਾ, ਕੁੜੱਤਣ ਲੱਗੇਗੀ ਪਹਿਲਾਂ। ਨਾਮ ਜਪ ਕੇ ਵੇਖ ਲਓ ਤੁਸੀਂ, ਸਵੇਰੇ ਉੱਠ ਕੇ ਵੇਖ ਲਓ, ਨੀਂਦ ਵੀ ਆਏਗੀ, ਸਰੀਰ ਵੀ ਦਰਦ ਹੋਵੇਗਾ ਤੇ ਮੂੰਹ ਵਿੱਚ ਵੀ ਕਿਰਕਰਾਪਣ ਆਵੇਗਾ ਤੇ ਕੌੜਾਪਣ ਆਏਗਾ। ਧਰਮ ਜਿਹੜਾ ਇਹਦਾ ਆਰੰਭ ਕੌੜੇਪਣ ਤੋਂ ਸ਼ੁਰੂ ਹੁੰਦਾ ਹੈ। ਇਸ ਕਰਕੇ ਬਹੁਤੀ ਦੁਨੀਆ ਇਹਨੂੰ ਅਪਣਾਉਂਦੀ ਹੀ ਨਹੀਂ ਹੈ। ਇਹ ਗੁਰੂ ਤੋਂ ਬਿਨਾਂ ਨਾਮ ਦੀ ਪਹਿਚਾਨ ਨਹੀਂ ਆਉਂਦੀ ਵੀ ਨਾਮ ਕੀ ਹੁੰਦਾ ਹੈ, ਪਤਾ ਨਹੀਂ ਲੱਗਦਾ ਨਾਮ ਕਿਵੇਂ ਜਪਣਾ। ਗੁਰੂ ਬਣਤ ਬਣਾਉਂਦੇ ਨੇ, ਫਿਰ ਨਾਮ ਦਾ ਜਾਪ ਆਰੰਭ ਹੁੰਦਾ ਸਿੱਖ ਦੇ ਅੰਦਰ। ਤੋਂ ਪਹਿਲਾਂ ਜਿਹੜੀ ਇਹ ਕੁੜੱਤਣ ਆਏਗੀ, ਧਰਮ ਦੀ ਸ਼ੁਰੂਆਤ ਕੁੜੱਤਣ ਦੇ ਵਿੱਚ ਹੈ, ਅਖੀਰ ਪਾਸਾ ਇਹਦਾ ਜਿਹੜਾ ਉਹ ਮਿੱਠਾ ਹੈ। ਦੁਨੀਆ ਦੀ ਸ਼ੁਰੂਆਤ ਮਿੱਠੀ ਹੈ, ਇਹਦਾ ਸਿੱਟਾ ਕੌੜਾ ਨਿਕਲਦਾ ਅਖੀਰ ਨੂੰ। ਬਸ ਇੰਨਾ ਫਰਕ ਹੈ। ਇਸ ਕੌੜੇਪਣ ਦੇ ਵਿੱਚ ਜਿਹੜਾ ਗੁਰੂ ਦਾ ਹੁਕਮ ਮੰਨੇ, ਜਿਹੜਾ ਸਿੱਖ ਕਵੇ ਮੈਨੂੰ ਕੀ ਹੈ, ਰਸ ਆਉਂਦਾ ਆਵੇ ਤੇ ਭਾਵੇਂ ਨਾ ਆਵੇ, ਮੇਰੇ ਪਾਤਸ਼ਾਹ ਨੇ ਹੁਕਮ ਕਰ ਦਿੱਤਾ, ਕਲਗੀਧਰ ਪਾਤਸ਼ਾਹ ਨੇ, ਵੀ ਤੂੰ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਹੈ ਤੇ ਰਹਿਰਾਸ ਸਾਹਿਬ ਤੇ ਕੀਰਤਨ ਸੋਹਿਲਾ ਤੇ ਗੁਰਮੰਤਰ ਤੇ ਗੁਰਸ਼ਬਦ ਦਾ ਜਾਪ ਕਰਨਾ ਤੇ ਰਹਿਤ ਬਹਿਤ ਵੀ ਰੱਖਣੀ ਵੱਧ ਤੋਂ ਵੱਧ। ਇਹ ਕਰੀ ਜਾਣਾ, ਕਰੀ ਜਾਣਾ ਸਿੱਖ ਨੇ, ਤੇ ਕਰਦਿਆਂ ਕਰਦਿਆਂ ਇੱਕ ਦਿਨ ਮਨ ਦੀ ਮੈਲ ਹੌਲੀ ਹੌਲੀ ਉਤਰ ਜਾਣੀ ਸਾਰੀ। ਜਦੋਂ ਮੈਲ ਉਤਰ ਗਈ ਉਦੋਂ ਰਸ ਆਉਣਾ ਸ਼ੁਰੂ ਹੋ ਜਾਏਗਾ। ਫਿਰ ਰਸ ਆਉਣਾ ਸ਼ੁਰੂ ਹੋਏਗਾ। ਮਹਾਰਾਜ ਕਹਿੰਦੇ ਉਸ ਰਸ ਤੋਂ ਬਿਨਾਂ ਜੀਵਨ ਕਦੀ ਤ੍ਰਿਪਤ ਨਹੀਂ ਹੁੰਦਾ। ਭਾਵੇਂ ਤੁਸੀਂ ਜੋ ਮਰਜ਼ੀ ਖਾ ਲਓ, ਜੋ ਮਰਜ਼ੀ ਪਹਿਨ ਲਵੋ, ਜਿੰਨਾ ਮਰਜ਼ੀ ਦੁਨੀਆ ਵਿੱਚ ਕੰਮ ਕਰ ਲਵੋ, ਮਹਾਰਾਜ ਕਹਿੰਦੇ ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੈ ਆਏ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਕਹੈ ਨਾਨਕ ਹੋਰ ਅਨਰਸ ਸਭ ਵਿਸਰੇ, ਜਾਂ ਹਰ ਵਸੈ ਮਨ ਆਏ। ਜਿੱਦਣ ਅੰਦਰ ਨਾਮ ਦਾ ਰਸ ਟਿਕ ਗਿਆ ਨਾ, ਬਾਕੀ ਦੇ ਰਸ ਸਾਰੇ ਆਪਣੇ ਆਪ ਫਿੱਕੇ ਲੱਗਣ ਲੱਗ ਪੈਣਗੇ। ਤੇ ਜਿੰਨਾ ਚਿਰ ਨਾਮ ਨਹੀਂ ਅੰਦਰ ਟਿਕਿਆ, ਉਨਾ ਚਿਰ ਸੰਸਾਰ ਮਿੱਠਾ ਲੱਗੇਗਾ। ਸੰਸਾਰ ਦੀ ਜਿਹੜੀ ਇਹ ਬਣਤਰ ਹੈ ਸੰਸਾਰ ਦੇ ਵਿੱਚ, ਇਹਦਾ ਮਿੱਠਾਪਣ ਇਹਨੂੰ ਪ੍ਰਭਾਵਿਤ ਕਰੇਗਾ। ਹੁਣ ਰਹਿਣਾ ਇਸ ਸੰਸਾਰ ਦੇ ਵਿੱਚ ਹੀ, ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਹੀ ਰਹਿਣਾ ਆਪਾਂ। ਜਨਮ ਸਾਡਾ ਇੱਥੇ ਹੋਇਆ ਹੈ, ਤੇ ਜਦੋਂ ਜਨਮ ਇੱਥੇ ਹੋਇਆ ਫਿਰ ਰਹਿਣਾ ਇੱਥੇ ਹੈ, ਤੇ ਇੱਥੋਂ ਦੇ ਜਿਹੜੇ ਵਰਤਾਰੇ ਨੇ, ਇੱਥੋਂ ਦਾ ਜਿਹੜਾ ਪ੍ਰਭਾਵ ਹੈ ਕੁਦਰਤੀ, ਉਹਨੇ ਸਾਡੇ ਉੱਤੇ ਪੈਣਾ ਹੀ ਹੈ। ਤੇ ਇੱਥੇ ਹੈ ਮਾਇਆ ਦੀ ਅਗਨ। ਜਿਵੇਂ ਅੱਗ ਬਲਦੀ ਹੈ ਨਾ, ਇੱਥੇ ਅਗਨ ਹੈ ਸਾਰੀ, ਸਾਰੀ ਅਗਨ। ਜਿਵੇਂ ਮਾਤਾ ਦੇ ਪੇਟ ਦੇ ਵਿੱਚ ਵਾਹਿਗੁਰੂ ਦੇ ਨਾਮ ਤੋਂ, ਨਾਮ ਨੇ ਅਗਨ ਤੋਂ ਬਚਾਇਆ ਸੀ, ਮਾਤਾ ਦੇ ਪੇਟ ਦੇ ਵਿੱਚ ਵੀ ਅੱਗ ਸੀ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ ਕਿ ਮਾਤ ਗਰਭ ਮਹਿ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਹੁਣ ਵੇਖੋ, ਇੱਥੇ ਆ ਕੇ ਤੇ ਅਸੀਂ ਕਹਿੰਦੇ ਆ ਵੀ ਸਿਮਰਨ ਸਾਨੂੰ ਕਰਨਾ ਨਹੀਂ ਆਉਂਦਾ। ਉੱਥੇ ਸਿਮਰਨ ਕਰਦਾ ਸੀ ਬੱਚੇ ਦੇ ਰੂਪ ਦੇ ਵਿੱਚ, ਪਰ ਉੱਥੇ ਸਿਮਰਨ ਇਹ ਸੀ ਕਿ ਪਰਮੇਸ਼ਰ ਨੇ ਦਿੱਤਾ ਹੋਇਆ ਸੀ ਸਿਮਰਨ, ਆਪ ਦਿੱਤਾ ਹੋਇਆ ਸੀ ਕੋਲੋਂ। ਬੱਚੇ ਨੂੰ ਜਿਉਂਦਾ ਰੱਖਣ ਵਾਸਤੇ ਕੋਲੋਂ ਸਿਮਰਨ ਦਿੱਤਾ ਸੀ, ਭਾਵੇਂ ਉਹ ਕਰਨਾ ਚਾਹੇ ਤੇ ਭਾਵੇਂ ਨਾ ਕਰਨਾ ਚਾਹੇ, ਪਰ ਉਹ ਕਰਦਾ ਹੀ ਸੀ। ਨਿਯਮ ਸੀ ਇੱਕ ਉੱਥੋਂ ਦਾ। ਮਾਤ ਗਰਭ ਮਹਿ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਉਸ ਸਿਮਰਨ ਦੀ ਬਰਕਤ ਦੇ ਨਾਲ ਉੱਥੇ ਅਸੀਂ ਬਚੇ ਰਹੇ ਹਾਂ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਜਿੱਥੇ ਹੁਣ ਤੁਸੀਂ ਸਾਨੂੰ ਭੇਜ ਦਿੱਤਾ ਹੈ, ਇੱਥੇ ਕਾਮ ਦੀ ਅੱਗ ਹੈ, ਇੱਥੇ ਕ੍ਰੋਧ ਦੀ, ਤ੍ਰਿਸ਼ਨਾ ਦੀ, ਲੋਭ ਦੀ, ਮੋਹ ਦੀ ਅੱਗ ਹੈ, ਹੰਕਾਰ ਦੀ ਹੈ, ਤਿੰਨ ਗੁਣਾਂ ਦੀ ਅਗਨੀ ਹੈ ਇੱਥੇ। ਇਹ ਸਾਨੂੰ ਸਾੜਦੀ ਰਹਿੰਦੀ ਹੈ। ਹਰ ਇੱਕ ਜੀਵ ਸੜ ਰਿਹਾ, ਪਤਾ ਨਹੀਂ ਲੱਗਦਾ, ਗੁਪਤ ਹੈ ਸਾਰਾ ਕੁਝ। ਕਿਸੇ ਨਾ ਕਿਸੇ ਅੱਗ ਦੇ ਵਿੱਚ ਬੰਦਾ ਜ਼ਰੂਰ ਫਸੇਗਾ, ਜੇ ਨਾਮ ਨਹੀਂ ਅੰਦਰ ਪ੍ਰਗਟ ਹੋਇਆ। ਭਾਵੇਂ ਉਹ ਕੁਝ ਵੀ ਹੈ, ਭਾਵੇਂ ਸਾਰੀ UNO ਦਾ ਪ੍ਰਧਾਨ ਵੀ ਹੋਵੇ, ਭਾਵੇਂ ਇਕੱਲੇ ਦੇਸ਼ ਦਾ ਪ੍ਰਧਾਨ ਮੰਤਰੀ, ਤੇ ਕਿਹੜੀ ਗੱਲ ਹੈ, ਅੰਦਰੋਂ ਤੇ ਰੋਂਦਾ ਹੀ ਹੈ। ਨਾਮ ਤੋਂ ਬਿਨਾ, ਭਗਤੀ ਤੋਂ ਬਿਨਾ ਸੰਸਾ ਨਹੀਂ ਮੁੱਕਦਾ, ਅੰਦਰੋਂ ਦੁੱਖ ਨਹੀਂ ਮੁੱਕਦਾ। ਹਰੀ ਦੇ ਨਾਮ ਤੋਂ ਬਿਨਾ ਕੋਈ ਵੀ ਮਨੁੱਖ ਭਾਵੇਂ ਕਈ ਸਾਧਨ ਕਰ ਲੈਂਦਾ, ਇੱਕ ਦੁੱਖ, ਇੱਕ ਸੰਸਾ ਬਣਿਆ ਰਹਿੰਦਾ ਹੈ। ਸੰਸਾ, ਤੌਖਲਾ, ਟੈਨਸ਼ਨ ਵਿੱਚ ਰਹਿੰਦਾ ਬਈ ਇਹ ਜੋ ਸਾਡੇ ਕੋਲ ਹੈ, ਇਹ ਜੋ ਮਾਣ ਮਿਲਿਆ, ਕਿਤੇ ਉਹ ਮਾਣ ਨਾ ਸਾਡਾ ਘਟ ਜਾਏ। ਇਹ ਸਿਰਫ ਇਹਦੇ ਤੋਂ ਬ੍ਰਹਮ ਗਿਆਨੀ ਬਚਦਾ ਹੈ, ਜੋ ਮੁਕਤ ਹੋ ਗਿਆ, ਬਾਕੀ ਸਾਰੇ ਇਹਦੇ ਵਿੱਚ ਫਸੇ ਹੋਏ ਨੇ। ਤੇ ਇਹ ਸਾਰਾ ਤ੍ਰੈ ਗੁਣਾਂ ਦਾ ਦੁੱਖ ਹੈ। ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਬਿਹਾਣੀ। ਇਹ ਸਾਰਾ ਸੰਸਾਰ ਦੇ ਵਿੱਚ ਫਸਿਆ ਹੋਇਆ। ਇਹਦੇ ਵਿੱਚ ਸਿਰਫ ਜਿਹੜਾ ਜਾਗਦਾ ਉਹ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਅਹੰ ਬੁੱਧ ਤਿਆਗਤ। ਉਹ ਜਾਗਦਾ, ਉਹ ਨਹੀਂ ਪੈਂਦਾ ਇਹਦੇ ਵਿੱਚ, ਇਹਦੇ ਕਰਕੇ ਉਹ ਸੁਖੀ ਹੈ। ਭਾਵੇਂ ਉਹ ਮਹਿਲ ਵਿੱਚ ਬੈਠਾ ਹੈ, ਭਾਵੇਂ ਟੁੱਟੀ ਝੋਪੜੀ ਵਿੱਚ, ਇੱਕੋ ਜਿਹੀ ਹੈ, ਕੋਈ ਫਰਕ ਨਹੀਂ ਪੈਂਦਾ, ਸਮਦਰਸੀ ਹੈ।